ਮੰਡੀ ਗੋਬਿੰਦਗੜ ਦੇ ਵਿੱਚ ਬੀਤੀ 25 ਅਗਸਤ ਨੂੰ ਘਰ ਦੀ ਜ਼ਮੀਨ ਨੂੰ ਲੈ ਕੇ ਭਰਾ ਵੱਲੋਂ ਭਰਾ ਦਾ ਕਤਲ ਕਰ ਦਿੱਤਾ ਸੀ ਜਿਸ ਵਿੱਚ ਸੈਂਸੇਸ਼ਨਲ ਮਰਡਰ ਕੇਸ ਹੈਗਾ ਜੀ ਮੰਡੀ ਗੋਬਿੰਦਗੜ ਦੇ ਵਿੱਚ ਜਿਹਦੇ ਵਿੱਚ ਇੱਕ ਬੰਦੇ ਨੇ ਆਪਣੇ ਸਕੇ ਭਰਾ ਨੂੰ ਆਪਣੇ ਸਕੇ ਵੱਡੇ ਭਰਾ ਨੂੰ ਮਰਡਰ ਕਰ ਦਿੱਤਾ ਸੀਗਾ ਇਹਦੇ ਵਿੱਚ 162 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਇਹ 25 ਅਗਸਤ ਦਾ ਮਾਮਲਾ ਸੀਗਾ ਜਦੋਂ ਇਹ ਫਰਜ਼ਾ ਦਰਜ ਹੋਇਆ ਸੀਗਾ ਤੇ ਇਸ ਕੇਸ ਦੇ ਵਿੱਚ ਮੰਡੀਗੜ ਮੰਡੀ ਗਵਿੰਦਗੜ ਪੁਲਿਸ ਆ ਡੀਐਸਪੀ ਮੰਡੀ ਗਵਿੰਦਗੜ ਅਤੇ ਐਸਐਚਓ ਮੰਡੀ ਗਵਿੰਦਗੜ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਦੇ ਵਿੱਚ ਜਿਹੜਾ ਅਕਿਊਜ਼ ਸੀਗਾ ਉਹਨੂੰ ਦਿੱਲੀ ਆਨੰਦ ਵਿਹਾਰ ਤੋਂ ਅਰੈਸਟ ਕੀਤਾ ਤੇ ਉਸ ਦੇ ਨਾਲ ਹੀ ਇਸ ਕੇਸ ਨੂੰ ਟ੍ਰੇਸ ਕੀਤਾ ਜੋ ਦੋਨੋਂ ਭਰਾ ਸੀਗੇ ਇਥੇ ਜੀਨਾ ਗੁਪਤਾ ਨਾਮ ਦੀ ਮਹਿਲਾ ਨੇ ਅਜਨਾਲੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ ਜਿਹੜੇ ਮ੍ਰਿਤਕ ਨੇ ਇਸ ਕੇਸ ਦੇ ਵਿੱਚ ਲਲਨ RAM ਉਹ ਉਮਰ ਦੇ ਵਿੱਚ ਵੱਡੇ ਸੀ ਅਤੇ ਉਹ तकरीबन 12 ਸਾਲ ਤੋਂ ਇੱਥੇ ਰਹਿ ਰਹੇ ਸੀ ਜਿਹੜੇ ਇਹਦੇ ਵਿੱਚ ਇਸ ਕੇਸ ਤੇ ਦੋਸ਼ੀ ਨੇ ਗੌਰਵ ਕੁਮਾਰ ਉਹ ਛੋਟੀ ਛੋਟੇ ਉਮਰ ਦੇ ਸੀਗੇ ਨਾ ਤੇ ਆਪਸ ਦੇ ਵਿੱਚ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸੀਗਾ ਕਿ ਛੋਕੜ ਇਹਨਾਂ ਦੋਵਾਂ ਭਰਾਵਾਂ ਦਾ ਪੂਰੀਆਂ ਬਿਹਾਰ ਦਾ ਹੈ ਤੇ ਇਸ ਦੇ ਨਾਲ ਹੀ ਇਹ ਜਿਹੜਾ ਕੇਸ ਹੈਗਾ ਇਹ ਟ੍ਰੇਸ ਕਰਕੇ ਜਿਹੜਾ ਵੈਪਨ ਆਫ ਸਾਲਡ ਹੈ ਜੋ ਕਿ ਇਸ ਕੇਸ ਦੇ ਵਿੱਚ ਇੱਕ ਤਵਾ ਉਹਨੂੰ ਰਿਕਵਰ ਕੀਤਾ ਜਾਏਗਾ ਤੇ ਇਸ ਦੇ ਨਾਲ ਹੀ ਇਸ کیس ਦਾ ਇਸ ਜੋ ਦੋਸ਼ੀ ਦਾ ਰਿਮਾਂਡ ਲੈ ਕੇ ਇਸ کیس ਦਾ ਚਲਾ ਚੱਲਦਾ ਜਾ ਰਿਹਾ ਹੈ ਕਿੰਨਾ ਪਤਾ ਲੱਗੇ ਕਿਸ ਨੂੰ ਅ ਜਿਸ ਜੋ ਸ਼ਾਮ ਦੀ ਇਹ ਵਾਰਦਾਤ ਹੈ ਜੀ ਉਸ ਦਿਨ ਦੋਨੋਂ ਸ਼ਰਾਬੀ ਹਾਲਤ ਦੇ ਵਿੱਚ ਸੀਗੇ ਤੇ ਜਿਹੜਾ ਤਵੇ ਦਾ ਤੇਜ਼ ਦਾ ਹਿੱਸਾ ਹੁੰਦਾ ਉਹ ਉਸ ਦੇ ਨਾਲ ਵਾਰ ਕੀਤਾ ਗਿਆ ਸੀਗਾ ਟੀ ਸਿਰ ਤੇ ਵਾਰ ਕੀਤਾ ਗਿਆ ਸੀਗਾ ਜੋ ਕਿ ਘਾਤਕ ਸਾਬਤ ਹੋਇਆ ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ ਕੀ ਕਾਰਨ ਜਿਹਨਾਂ ਲੜਾਈ ਦੀ इन आप दा प्रॉपर्टी दा विवाद सीखा दी आपस दे बीच कहाँ सुनी होगी प्रॉपर्टी दे विवाद नहीं लगी ते उदन जिधर इधर छोटा प्रांशी उन्हें इस मर्डर में जाम देता इसी का। इंडिया क्राइम न्यूज़ चुलबुल के खिलाफ जंग आप देख रहे हैं इंडिया क्राइम न्यूज़